ਮੈਂ ਕਿੱਥੇ ਗਵਾਚਣਾ?
ਕਿਰਨ, ਕੋਈ ਗੱਲ ਹੈਗੀ ਤੇ ਮੈਨੂੰ ਦੱਸ।
ਗੱਲ ਕਾਹਦੀ ਹੋਣੀ ਆ? ਗੱਲ ਤੇ ਆਈ ਨਹੀਂ ਕੋਈ।
ਚੱਲ ਫਿਰ ਜਾ।
ਹਾਏ, ਮੈਂ ਤੇ ਬਚ ਗਈ ਅੱਜ। ਜੇ ਕਿਤੇ ਉਹ ਥੋੜ੍ਹੀ ਦੇਰ ਹੋਰ ਬਹਿ ਜਾਂਦਾ ਨਾ, ਅੱਜ ਤੇ ਪੱਕਾ ਮੈਨੂੰ ਨਾ ਮੇਰੀ ਕਲਾਸ ਲੱਗ ਜਾਣੀ ਸੀ। ਸ਼ੁਕਰ ਆ ਇਹਨਾਂ ਨੂੰ ਵੀ ਨਹੀਂ ਪਤਾ ਲੱਗਾ। ਹਾਂ, ਨਾ, ਨਾ, ਨਾ।
ਬੋਲੀ ਜਾਨੀ, ਮੈਨੂੰ ਦੱਸ ਕੀ ਗੱਲ ਆ?
ਮੈਂ ਕਹਿੰਦੀ ਆ ਸ਼ਲਗਮ ਅੰਦਰ ਸੜਨ ਦੇ, ਚੱਲੀ ਅੰਦਰ। ਅੱਜ ਤੋਂ ਬਾਅਦ ਹਾਕੀ ਨਹੀਂ ਚਲਾਣੀ, ਨਹੀਂ।
ਜਿਹੋ ਜਿਹਾ ਪਿਓ ਤੇ ਉਹੋ ਜਿਹੇ ਪੁੱਤਰ। ਸੌਂ ਜਾਂਦਾ ਈ ਤੇ ਮਜਾਲ ਐ ਕਦੀ ਲੀਰੇ ਵੀ ਐ ਚਦਰਾਂ ਚੁਦਰਾਂ ਜਾਣੀ ਕੀ ਕਰ ਦੇਵਾਂ ਤੇ ਆ ਹੈ ਹੀ ਨਹੀਂ। ਨਾ ਪਿਓ ਨੂੰ ਸ਼ਰਮ ਤੇ ਨਾ ਪੁੱਤਰਾਂ ਨੂੰ ਸ਼ਰਮ। ਸ਼ਰਮ ਹੀ ਲਾਹੀ ਹੋਈ ਇਹਨਾਂ ਨੇ। ਜੋ ਕਰੇ ਮਾਂ ਕਰੇ, ਜੋ ਕਰੇ ਮਾਂ ਕਰੇ। ਉਹੋ ਜਿਹਾ ਪਿਓ ਸਾਰਾ ਦਿਨ ਰਸੋਈ ਚੋਂ ਮੈਨੂੰ ਵਿਹਲਿਆ ਨਹੀਂ ਹੋਣ ਦਿੰਦਾ। ਕਦੀ ਇਹ ਲੈਣਾ ਈ, ਕਦੀ ਉਹ ਲੈਣਾ ਈ।
ਨੀ ਕੀ ਕਲਪਣ ਡਈ ਐ?
ਤੇਰੇ ਪੁੱਤਰ ਤੋਂ ਹੀ ਕਲਪਣ ਡਈ ਆ।
ਹਾਏ ਹਾਏ, ਕੀ ਹੋਇਆ ਈ?
ਬੜਾ ਕੁਛ ਹੋ ਗਿਆ ਝਾਈ।
ਹਾਂ ਹਾਂ, ਦੱਸ ਤੇ ਸਹੀ ਮੈਨੂੰ।
ਵੱਡੀ ਨੂੰਹ ਤੇ ਜਾਣੀ ਕਿ ਆ ਗਈ ਵਧੀਆ।
ਹਾਂ।
ਬਹਿ ਜਾ, ਮੇਰੇ ਕੋਲ ਆਪ ਖਲੋਣ ਦੀ ਹਿੰਮਤ ਨਹੀਂ ਉਹ।
ਚੱਲ ਬਹਿ ਫਿਰ।
ਵੱਡੀ ਨੂੰਹ ਤੇ ਝਾਈ ਚੰਗੀ ਆ ਗਈ ਉਹ।
ਅੱਛਾ।
ਹੁਣ ਛੋਟੇ ਦਾ ਵਿਆਹ ਕਰਨਾ ਨਾ।
ਹਾਂ।
ਤੇ ਛੋਟੇ ਦੀ ਐਡੀ ਜ਼ੁਬਾਨ ਹੁੰਦੀ ਪਈ ਉਹ, ਐਡੀ ਬਾਂਹ ਜਿੱਡੀ ਲੰਬੀ।
ਅੱਛਾ।
ਤੈਨੂੰ ਪਤਾ ਹੀ ਕੁਛ ਨਹੀਂ। ਅੱਛਾ ਅੱਛਾ ਤੂੰ ਕਰੀ ਜੇ ਉਹੀ ਪੁੱਤਰਾਂ ਨੂੰ
ਮੈਨੂੰ ਕੀ ਪਤਾ ਹੋਵੇ? ਮੇਰੇ ਸਾਹਮਣੇ ਤੇ ਬੋਲਦਾ ਨਹੀਂ ਕੁਛ ਵੀ।
ਜੇ ਉਹੀ ਤੂੰ ਪੁੱਤਰਾਂ ਨੂੰ ਮੱਤ ਦਿੱਤੀ ਹੁੰਦੀ ਨਾ, ਇੱਥੋਂ ਤੱਕ ਨੌਬਤ ਨਾ ਪਹੁੰਚਦੀ।
ਅੱਛਾ, ਮੈਂ ਤੇ ਚੰਗੀ ਮੱਤ ਦਿੱਤੀ ਹੈ, ਹੁਣ ਉਹਨਾਂ ਦੀ ਆਪਣੀ ਸੋਚਣੀ ਹੈ।
ਸਾਰਾ ਦਿਨ ਝਾਈ ਮੈਨੂੰ ਰਸੋਈ 'ਚ ਫਾਹੇ ਲਾ ਛੱਡਦਾ, 1 ਮਿੰਟ ਦਾ ਮੈਨੂੰ ਟਾਈਮ ਨਹੀਂ ਉਹ ਹੈਗਾ।
ਹਾਂ, ਕੀ ਕਹਿੰਦਾ ਕੀ ਹੈ?
ਕਹਿੰਦਾ ਕੀ ਹੈ? ਰੋਟੀ ਬਣਾ ਕੇ ਦਿੱਤੀ ਉਹ।
ਅੱਛਾ।
ਕਦੀ ਕਹਿੰਦਾ ਪਤਲੇ ਫੁਲਕੇ ਦੇ ਦਿਆ ਕਰ ਮੈਨੂੰ। ਜੇ ਪਤਲੀ ਰੋਟੀ ਦਿੰਨੀ ਆ ਤੇ ਕਦੀ ਕਹਿੰਦਾ ਮੋਟੀ ਮੈਨੂੰ ਨਾ ਥੋੜ੍ਹੀ ਭਾਰਾ ਫੁਲਕਾ ਦਿਆ ਕਰ। ਅੱਛਾ। ਆਹ ਪਰਸੋਂ ਦੀ ਗੱਲ ਸੁਣ ਲੈ।
ਹਾਂ।
ਮੱਕੀ ਦੀਆਂ ਰੋਟੀਆਂ ਬਣਾਈਆਂ ਸੀ ਸਾਗ ਦੇ ਨਾਲ।
ਅੱਛਾ।
ਉਹ ਵੀ ਨੀ ਇਹਨੂੰ ਪਸੰਦ ਆਈਆਂ।
ਹਾਏ ਹਾਏ।
ਫੇਰ ਕਦੀ ਕਹਿੰਦਾ ਮੈਨੂੰ 12 ਵਜੇ ਰੋਟੀ ਦੇ ਦਿਆ ਕਰ। 12 ਵਜੇ ਰੋਟੀ ਦੇ ਦਿੱਤੀ ਉਹ। 12:30 ਵਜੇ ਕਹਿੰਦਾ ਮੈਨੂੰ ਚਾਹ ਦੇ ਦਿਆ ਕਰ, 15 ਮਿੰਟਾਂ 'ਚ ਮੇਰੀ ਠੰਡੀ ਹੋਣੀ ਚਾਹੀਦੀ। ਉਹ ਦੇ ਦਿੱਤੀ। ਝਾਈ ਵੱਡੀ ਨੇ ਤਾਂ ਸੁਣ ਲਈ ਆਈ। ਅੱਛਾ। ਕੱਲ੍ਹ ਨੂੰ ਜੇ ਛੋਟੀ ਆ ਗਈ ਨਾ, ਉਹਨੇ ਨਹੀਂ ਉਹ ਸੁਣਨਾ, ਫੇਰ ਨਾ ਕਿ ਮੇਰੇ ਪੁੱਤਰ ਦੀ ਬੇਇੱਜ਼ਤੀ ਹੁੰਦੀ ਹੈ। ਜੇ ਤੂੰ ਉਹਨਾਂ ਨੂੰ ਕਿੱਦਾਂ ਸਾਂਭਦੀ ਰਹੀ ਆ?
ਹਾਏ ਹਾਏ, ਮੈਂ ਕਿਸ ਤਰ੍ਹਾਂ ਸਾਂਭਦੀ ਰਹੀ ਹਾਂ?
ਆਹੋ।
ਮੈਂ ਤੇ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਰੱਖਦੀ ਸੀ, ਸਾਂਭਦੀ ਸੀ।
ਕਿੱਦਾਂ?
ਪਹਿਲਾਂ ਮੇਰੀ ਗੱਲ ਸੁਣ, ਮੈਂ ਪਤਾ ਕੀ ਕਰਦੀ ਹੁੰਦੀ ਸੀ? ਮੈਂ ਸਵੇਰੇ ਤੜਕੇ ਉੱਠਣਾ, ਉੱਠ ਕੇ ਤੇ ਮੈਂ ਛਿੱਜਾ ਫੜਿਆ ਰੋਟੀਆਂ ਦਾ, ਪਕਾ ਕੇ ਤੇ ਰੱਖ ਦਿੰਦੀ ਹੁੰਦੀ ਸਾਂ, ਹੈਂ, ਤੇ ਨਾਲ ਮੈਂ ਸਬਜ਼ੀ ਸੁਬਜ਼ੀ ਬਣਾ ਕੇ ਤੇ ਰੱਖ ਦਿੰਦੀ ਸਾਂ।
ਤੇ ਹੁਣ ਕੀ ਹੋਇਆ?
ਤੇ ਮੈਂ ਚਾਹ ਦਾ ਪਤੀਲਾ ਵੀ ਗੜਕਾ ਦਿੰਦੀ ਹੁੰਦੀ ਸੀ ਉਹ।
ਅੱਛਾ।
ਮੈਂ ਦੱਸਾਂ, ਮੈਂ ਕਹਿੰਦੀ ਆਪੇ ਖਾ ਲਓ ਤੇ ਆਪੇ ਪੀ ਲਓ। ਮੈਂ ਤੇ ਇੱਕੋ ਵਾਰੀ ਰੋਟੀਆਂ ਪਕਾ ਦਿੰਦੀ ਹੁੰਦੀ ਸੀ, ਦੁਪਹਿਰ ਦੀ ਵੀ ਤੇ ਸਵੇਰ ਦਾ ਨਾਸ਼ਤਾ ਵੀ। ਮੈਂ ਦੱਸਾਂ, ਇੱਕੋ ਵਾਰੀ ਪਕਾ ਕੇ ਤੇ ਮੈਂ ਰੱਖ ਦੇਣੀ ਆ। ਮੈਂ ਕਹਿੰਦੀ ਹਾਂ, ਜਿਹਦਾ ਜੀ ਕਰਦਾ ਆਪੇ ਕੱਢੀ ਜਾਓ, ਆਪੇ ਖਾਈ ਜਾਓ।
ਤੇ ਹੁਣ ਕੀ ਬਿਮਾਰੀ ਪਈ ਹੈ?
ਨਹੀਂ, ਆਦਤਾਂ ਤੇ ਤੂੰ ਹੀ ਪਾਈਆਂ ਹੋਈਆਂ ਸਾਰੀਆਂ। ਹੈਂ?
ਕਿਹੜੀਆਂ?
ਇਹ ਜਿਹੜੀਆਂ ਰੋਟੀਆਂ ਪਾਣੀਆਂ ਹੁੰਦੀਆਂ, ਜੋ ਵੀ ਹੈ, ਤੂੰ ਜੋ ਵੀ ਹੈ ਨਾ, ਤੂੰ ਹੀ ਸਾਰੀਆਂ ਆਦਤਾਂ ਪਾਈਆਂ ਹੋਈਆਂ ਈ। ਮੈਂ ਕੋਈ ਆਦਤ ਨਹੀਂ ਪਾਈ ਹੈਗੀ, ਮੈਂ ਦੱਸਾਂ। ਜੇ ਮੈਂ ਤੈਨੂੰ ਕਹਿੰਦੀ ਸਾਂ ਨਾ, ਜੇ ਇੱਕ ਵਾਰ ਰੋਟੀ ਬਣਾ ਕੇ ਦੇ, ਤੂੰ ਕਹਿੰਦੀ ਸੀ, "ਨਹੀਂ, ਆ ਫਲਾਣਾ ਆਇਆ, ਗਰਮ ਰੋਟੀ ਪਕਾਓ, ਆ ਸਬਜ਼ੀ ਇਹਨਾਂ ਨੂੰ ਗਰਮ ਕਰਕੇ ਦਿਓ, ਆ ਫਲਾਣੀ ਚੀਜ਼ ਗਰਮ ਕਰਕੇ ਦਿਓ, ਤੇ ਹੁਣ ਬੈਠ ਕੇ ਹੁਣ ਭੁਗਤ ਫਿਰ।
ਤੇ ਝਾਈ, ਕੋਈ ਟਾਈਮ ਹੁੰਦਾ ਵਾ।
ਹਾਂ।
ਜੇ ਮੈਂ ਆਦਤਾਂ ਪਾਈਆਂ ਵਾ ਤੇ ਮਾੜੀ ਰੋਟੀ ਹੁਣ ਵੀ ਨਹੀਂ ਖਵਾਉਂਦੀ ਇਹਨਾਂ ਨੂੰ ਮੈਂ। ਤੇ ਹਜੇ ਵੀ ਗਰਮ ਗਰਮ ਰੋਟੀ ਦੇ, ਪਰ ਕੋਈ ਟਾਈਮ ਵੀ ਤੇ ਹੋਵੇ।
ਆਏ ਹਾਏ, ਤੇ ਟਾਈਮ ਕੀ ਹੈ? ਤੈਨੂੰ ਇੱਕੋ ਹੀ ਤੇ ਮੈਂ ਸਕੀਮ ਦਿੱਤੀ, ਤੂੰ ਹੀ ਚੁੱਪ ਕਰਕੇ ਤੇ ਪਕਾ ਕੇ ਤੇ ਰੱਖ ਛੱਡਿਆ ਕਰ।
ਝਾਈ, ਸਕੀਮਾਂ ਤੂੰ ਨਾ ਆਪਣੀ, ਜਦੋਂ ਮੈਂ ਸਵੇਰੇ ਰੋਟੀ ਬਣਾਵਾਂਗੀ ਨਾ, ਤੇ ਤੈਨੂੰ ਮੈਂ ਕੋਲ ਬਿਠਾਣਾ ਈ।
ਆ ਤੇ ਕੋਈ ਨਹੀਂ, ਬਿਠਾ ਲੈ।
ਫਿਰ ਮੇਰਾ ਸਾਥ ਦੇ ਦੀਂ ਤੂੰ ਕਿ ਜਿਸ ਤਰ੍ਹਾਂ ਹੈਗੀ ਨਾ ਰੋਟੀ, ਉਦਾਂ ਖਾ।
ਉਦਾਂ ਖਾਓ, ਅਸੀਂ ਕੋਈ ਵਿਹਲੇ ਨਹੀਂ ਹੈਗੇ, ਬਾਰ ਬਾਰ ਤਵੇ ਧਰੀਏ ਤੇ ਬਾਰ ਬਾਰ ਇਹਨਾਂ ਨੂੰ ਸਬਜ਼ੀਆਂ ਗਰਮ।
ਟਾਈਮ ਨਾਲ ਨਾ ਬੰਦੇ ਨੂੰ ਢਲ ਜਾਣਾ ਚਾਹੀਦਾ ਵਾ, ਉਮਰ ਦਾ ਵੀ ਕੋਈ ਲਿਹਾਜ਼ ਹੁੰਦਾ ਵਾ। ਜਵਾਨੀ ਵੇਲੇ ਬੰਦੇ ਦੀ ਗੱਲਾਂ ਹੋਰ ਹੁੰਦੀਆਂ ਵਾ, ਬੁਢਾਪੇ ਵਿੱਚ ਬੰਦੇ ਦੀ ਗੱਲਾਂ ਹੋਰ ਹੁੰਦੀਆਂ ਵਾ, ਸਮਝਦਾ ਹੀ ਨਹੀਂ ਕੁਛ।
ਨਹੀਂ, ਤੂੰ ਢਲਣ ਦੀ ਗੱਲ ਕਰਦੀ ਪਈ ਆ, ਹੈਂ? ਆ ਤਿੰਨੇ ਜਾਣੇ ਵਿਹਲੇ ਹੀ, ਹੈਂ? ਉਧਰੋਂ ਆਇਆ, ਫੜਿਆ ਰੋਟੀਆਂ, ਉਧਰੋਂ ਆਇਆ, ਖਾ ਲੀਆਂ ਜਾਂ ਕੁਛ, ਜਾਂ ਕੋਈ ਕੰਮ ਕਰਦੇ ਹੋ ਨਾ, ਫਿਰ ਤੇ ਅਸੀਂ ਕਹੀਏ ਵੀ ਇਹਨਾਂ ਨੂੰ ਸਭ ਕੁਝ ਗਰਮ ਗਰਮ ਰੋਟੀਆਂ ਰੂਟੀਆਂ ਬਣਾ ਕੇ ਦਈਏ, ਤੇ ਵਿਹਲਿਆਂ ਨੂੰ ਆਪਾਂ ਕੀ ਕਰੀਏ, ਹੈਂ? ਸਾਰਾ ਦਿਨ ਤੇ ਫਿਰ ਇਹਨਾਂ ਦੇ ਵਿੱਚ ਹੀ ਲੱਗੇ ਰਹੀਏ, ਤੇ ਫਿਰ ਤੇ ਆਪਾਂ ਨੂੰ ਕੋਈ ਹੋਰ ਕੋਈ ਕੰਮ ਨਹੀਂ ਹੈਗਾ, ਹੈਂ? ਸਾਰਾ ਦਿਨ ਇਹਨਾਂ ਨੂੰ ਰੋਟੀਆਂ ਪਕਾ ਪਕਾ ਦਈਏ ਯਾਰ, ਹੈਗੇ ਵਿਹਲੇ ਹੀ। ਮੈਂ ਦੱਸਾਂ, ਮੇਰੀ ਇੱਕੋ ਹੀ ਗੱਲ ਮੰਨ, ਮੈਂ ਦੱਸਾਂ, ਤੂੰ ਇੰਜ ਕਰ, ਰੋਟੀਆਂ ਪਕਾ ਕੇ ਰੱਖ ਦਿਆ ਕਰ, ਭਾਵੇਂ ਸਬਜ਼ੀ ਹੋਵੇ ਚਾਹੇ ਨਾ ਹੋਵੇ, ਚਾਹੇ ਇਹ ਰੋਟੀ ਗੁੜ ਨਾਲ ਖਾਣ ਤੇ ਭਾਵੇਂ ਖਾਣ ਭਾਵੇਂ ਅਚਾਰ ਦੇ ਨਾਲ। ਮੈਂ ਦੱਸਾਂ, ਮੇਰੀ ਮੰਨ, ਇਹੋ ਕੁਛ ਕਰ।
ਸਿਰ 'ਚ ਪਾਣੀ ਉਹਨਾਂ ਨੇ ਮੇਰੇ।
ਐਵੇਂ ਐਵੇਂ ਸਿਰ 'ਚ ਮਾਰਨਗੇ? ਪਹਿਲਾਂ ਮੇਰੀ ਗੱਲ ਸੁਣ ਲੈ, ਪਹਿਲਾਂ ਤੂੰ ਆਪਣੇ ਬੰਦੇ ਨੂੰ ਵਿਗਾੜਿਆ, ਫੇਰ ਤੇ ਪੁੱਤਰਾਂ ਨੂੰ ਵਿਗਾੜਿਆ, ਹੈਂ? ਤੇ ਉਦੋਂ ਤਾਂ ਕਹਿੰਦੀ ਹੁੰਦੀ ਸੀ, ਲੈ ਕੱਪੜੇ ਪ੍ਰੈਸ ਕਰਕੇ ਦੇਵਾਂ, ਇਹ ਕੰਮ ਕਰਕੇ ਦੇਵਾਂ, ਹੈਂ? ਤੇ ਹੁਣ ਭੁਗਤ, ਹੁਣ ਭੁਗਤਣ ਡਈ ਆ ਨਾ। ਨਾ ਪਹਿਲਾਂ ਇਹ ਕੁਛ ਕਰਿਆ ਕਰ। ਮੈਂ ਦੱਸਾਂ, ਜੇ ਸਕੀਮ ਲੜਨੀ ਹੋ ਨਾ, ਤੇ ਮੇਰੇ ਵਾਲੀ ਸਕੀਮ ਲੜ। ਬਸ ਇੰਜ ਕਰਿਆ ਕਰ, ਬਣਾ ਦਿਆ ਕਰ ਸਵੇਰੇ ਰੋਟੀਆਂ, ਥੱਬਾ ਰੋਟੀਆਂ ਦਾ ਪਕਾ ਦਿਆ ਕਰ, ਆਪੇ ਖਾਣ, ਜਦੋਂ ਆਣ ਮਰਜ਼ੀ ਖਾਣ ਪੀਣ, ਤੈਨੂੰ ਕਾਹਦੀ ਸਿਰਦਰਦੀ? ਮੈਂ ਦੱਸਾਂ, ਤੂੰ ਹੋਰ ਕੰਮਾਂ ਵਿੱਚ ਕੰਮ ਕਰਿਆ ਕਰ, ਮੈਂ ਦੱਸਾਂ।
ਝਾਈ, ਇਹਦੇ 'ਚ ਮੇਰੀ ਕੀ ਗਲਤੀ ਹੈ? ਜੇ ਮੈਂ ਗਰਮ ਰੋਟੀ ਦਿੰਨੀ ਆ, ਸਭ ਕੁਛ ਕਰਦੀ ਆ, ਤੇ ਮੈਂ ਤੇ ਇਹੀ ਕਹਿੰਦੀ ਕਿ ਬੰਦਾ ਆਪਣੇ ਕੰਮ ਕੁੰਮ ਤੋਂ ਆਇਆ ਤੇ ਰੋਟੀ ਪਾਣੀ ਖਾ ਲਵੇ। ਹੈਂ, ਗਰਮ ਦਿੰਨੀ ਆ, ਤੇ ਮੈਂ ਕੋਈ ਗਲਤੀ ਕੀਤੀ? ਫਿਰ ਮੇਰੀ ਤੇ ਇਹੀ ਰਹਿ ਗਈ ਨਾ ਸਾਰੀ ਉਮਰ ਦੇ ਵਿੱਚ। ਪਹਿਲਾਂ ਮੈਂ ਯਾਨੀ ਕਿ ਆਦਮੀ ਦੀ ਸੁਣ ਲਈ ਆ, ਫਿਰ ਬੱਚਿਆਂ ਦੀਆਂ, ਤੇ ਯਾਨੀ ਕਿ ਮੈਂ ਇਹੀ ਰਹਿ ਗਈ, ਚਾਰ ਦੀਵਾਰੀ ਦੇ ਵਿੱਚ ਹੀ ਰਵਾਂ ਬਸ।
ਚੱਲ ਤੂੰ ਸਾਰੀਆਂ ਗੱਲਾਂ ਛੱਡ, ਹੁਣ ਪਹਿਲਾਂ ਮੇਰੀ ਗੱਲ ਸੁਣ। ਹੁਣ ਸਿੰਮੀ ਆਈ ਹੋਈ ਹੈ, ਮੈਂ ਦੱਸਾਂ, ਹੁਣ ਉਹਨੂੰ ਦੇ ਲੈ ਕੇ ਤੇ ਆਪਾਂ ਹੁਣ ਤੋਰਨਾ, ਤੇ ਫਿਰ ਹੁਣ ਕਿਸ ਤਰ੍ਹਾਂ ਕਰੀਏ?
ਝਾਈ, ਜਿਸ ਤਰ੍ਹਾਂ ਤੂੰ ਕਵੇਂਗੀ।
ਨਹੀਂ, ਜਿਸ ਤਰ੍ਹਾਂ ਫੇਰ ਵੀ ਕੋਈ ਰਜ਼ਾਮੰਦੀ ਤੇ ਹੁੰਦੀ ਨਾ ਦੋਵਾਂ ਜਣਿਆਂ ਦੀ।
ਸਿੰਮੀ ਸਾਡੀ ਧੀ ਹੈ।
ਹਾਂ।
ਧੀ ਹੈ ਨਾ, ਇੰਨੀ ਦੂਰੋਂ ਅਗਲੀ ਆਈ ਹੈ, ਉਹ ਸਾਡੀ ਲੈਣ ਦੇਣ ਦੀ ਭੁੱਖੀ ਨਹੀਂ ਹੈਗੀ।
ਹਾਂ, ਉਹ ਤੇ ਹੈਗਾ।
ਠੀਕ ਹੈ ਨਾ, ਉਹ ਹੈਗੀ ਪਿਆਰ ਦੀ ਭੁੱਖੀ। ਭਰਜਾਈ ਤੇ ਉਹਦੀ ਨੇ ਕੁਛ ਨਹੀਂ ਦੇਣਾ ਉਹਨੂੰ, ਜਿਸ ਤਰ੍ਹਾਂ ਦੀ ਉਹ ਚਵਲ ਜਿਹੀ ਹੈ ਵਾ, ਜਿਸ ਤਰ੍ਹਾਂ ਬੋਲਦੀ ਹੈ, ਪਤਾ ਕਿੱਡਾ ਬਦਤਮੀਜ਼ਾਂ ਵਾਂਗਣ ਝਾਈ ਉਹਨੂੰ ਬੋਲੀ ਹੈ। ਅੱਛਾ। ਤੇ ਅਸੀਂ ਵੇਖ, ਨਾ ਉਹਦੇ ਨਾਲ ਕੱਪੜੇ ਲੱਤੇ ਨਹੀਂ ਜਾਣੇ ਕਿ ਵੇਟ ਹੋ ਜਾਂਦਾ। ਉਹਨਾਂ ਨੇ ਸਾਰਾ ਇੱਥੇ ਨਿਕਲ ਜਾਣਾ ਸਮਾਨ। ਅਸੀਂ ਫੇਰ ਵੀ ਸਿੰਮੀ ਨੂੰ ਬਿਠਾਵਾਂਗੇ ਵਿੱਚ, ਸਿੰਮੀ ਨੂੰ ਪੁੱਛ ਲਾਂਗੇ ਕਿ ਪੁੱਤਰ, ਤੈਨੂੰ ਕਿਹੜੀ ਚੀਜ਼ ਦੀ ਲੋੜ ਹੈਗੀ ਆ।
ਠੀਕ ਹੈ।
ਜਿਹੜੀ ਚੀਜ਼ ਉਹਨੂੰ ਲੋੜ ਹੋਏਗੀ, ਅਸੀਂ ਉਹਨੂੰ ਦੇ ਦੇਵਾਂਗੇ, ਜੋ ਕਵੇਗੀ।
ਆਹੋ, ਜੋ ਕਹੇਗੀ, ਜੋ ਉਹਦੇ ਮਨ ਦਾ ਹੈਗਾ, ਆਪੇ ਸਾਨੂੰ ਦੱਸ ਦੇਗੀ।
ਤੇ ਫੇਰ ਵੀ ਮੈਂ ਨਾ ਇਹਨਾਂ ਨਾਲ ਗੱਲ ਕਰ ਲਾਂਗੀ ਕਿ ਇਹਨਾਂ ਨੇ ਕੀ ਪਤਾ ਕੁਛ ਹੋਰ ਸੋਚਿਆ ਹੋਵੇ।
ਹਾਂ, ਇਹ ਤੇ ਹੈਗਾ ਹੀ ਹੈ।
ਇੱਕੋ ਇੱਕੋ ਸਾਡੀ ਦੋਹਤਰੀ ਹੈਗੀ ਹੈ। ਕੀ ਪਤਾ ਇਹਨਾਂ ਨੇ ਵੱਧ ਦੇਣਾ ਹੋਵੇ ਜਾਂ ਅਸੀਂ ਵੱਧ ਦੇਣਾ, ਇਹਨਾਂ ਨੇ ਘੱਟ ਦੇਣਾ ਹੋਵੇ, ਐਵੇਂ ਬਾਅਦ ਚੋਂ ਕਲੇਸ਼ ਪਵੇ ਘਰ ਦੇ ਵਿੱਚ। ਤੁਸੀਂ ਨਾਲ ਵਿੱਚ ਬਹਿ ਜਾਣਾ ਤੇ ਸਿੰਮੀ ਨੂੰ ਵੀ ਬਿਠਾਵਾਂਗੇ ਨਾਲ, ਤੇ ਉਹਨੂੰ ਪੁੱਛ ਲਵਾਂਗੇ, ਪੁੱਤਰ, ਤੈਨੂੰ ਕੀ ਚਾਹੀਦਾ ਵਾ? ਤੇ ਨਾ ਵੀ ਸਿੰਮੀ ਨੂੰ ਬਿਠਾਣਾ ਹੋਏਗਾ ਨਾ, ਨਾ ਅਸੀਂ ਕਿਸੇ ਲਈ ਚਾਹੀ ਸੌ ਪਰਦੇ ਵਾਲੀ ਗੱਲ ਹੁੰਦੀ ਹੈ, ਪਹਿਲਾਂ ਅਸੀਂ ਆਪਸ ਚ ਸਲਾਹ ਕਰ ਲਾਂਗੇ ਨਾ ਦੇਣ ਲੈਣ ਦੀ, ਫਿਰ ਅਸੀਂ ਉਹਨੂੰ ਦੇ ਦੇਵਾਂਗੇ।
ਹਾਂ, ਚੱਲ।
ਠੀਕ ਹੈ ਨਾ? ਜੇ ਕੋਈ ਚੀਜ਼ ਕਵੇਗੀ, ਚੀਜ਼ ਬਣਾ ਦਾਂਗੇ, ਕੈਸ਼ ਕਵੇਗੀ, ਕੈਸ਼ ਦੇ ਦਾਂਗੇ।
ਠੀਕ ਹੈ।
ਚੱਲ ਠੀਕ ਹੈ ਫਿਰ।
ਠੀਕ ਹੈ ਨਾ ਫਿਰ।
ਕੀ ਹੋਇਆ ਝਾਈ?
ਕੁਛ ਨਹੀਂ ਹੋਇਆ।
ਫਿਰ ਰੋਂਦੇ ਕਿਉਂ ਪਏ ਹੋ? ਹੈਂ?
ਤੂੰ ਬਹੁਤ ਹੀ ਕੁਝ ਸੋਚਦੀ ਪਈ ਐ, ਉਹੀ ਕਹਿਣਾ। ਇੰਨਾ ਤੂੰ ਸੋਚਦੀ ਐ, ਇੰਨਾ ਤੇ ਮਾਵਾਂ ਵੀ ਨਹੀਂ ਕੋਈ ਸੋਚਦੀ ਐ, ਜਿੰਨਾ ਕੁ ਤੂੰ ਉਹਦੇ ਮੇਰੇ ਦੋਹਤਰੀ ਵਾਸਤੇ ਸੋਚਦੀ ਐ।
ਝਾਈ, ਤੇਰਾ ਹੀ ਹੈ ਸਭ ਕੁਛ, ਮੈਂ ਕੀ ਸੋਚਣਾ ਵਾ, ਦੱਸ।
ਪਰ ਫਿਰ ਵੀ ਵੇਖ ਲੈ, ਭਾਵੇਂ ਘਰ ਦੀ ਧੀ ਜੰਮੀ ਵੀ ਹੋਵੇ, ਤਾਂ ਵੀ ਨਹੀਂ ਕੋਈ ਮਾਵਾਂ ਕੋਈ ਸੋਚਦੀ ਐ, ਕੁਛ ਨਹੀਂ। ਤੂੰ ਤੇ ਫਿਰ ਵੀ ਮਾਮੀ ਹੋ ਕੇ ਤੂੰ ਇੰਨਾ ਕੁਝ ਸੋਚਿਆ ਉਹਦੇ ਵਾਸਤੇ।
ਸਾਡੀ ਉਹ ਧੀ ਹੈਗੀ ਆ ਵੇ, ਏਦਾਂ ਨਾ ਕਰ ਤੂੰ, ਹੈਂ, ਏਦਾਂ ਨਾ ਕਰ। ਸਾਡਾ ਥੋੜੀ ਸਭ ਕੁਛ ਤੇਰਾ ਹੀ ਹੈ, ਤੇ ਤੇਰਾ ਹੀ ਬੂਟਾ ਲੱਗਾ ਹੋਇਆ ਤੇ ਅਸੀਂ ਖਾਣ ਡਏ ਆਂ।
ਠੀਕ ਹੈ, ਠੀਕ ਹੈ, ਤੇਰੀ ਧੀਏ ਗੱਲ ਮੇਰੀ ਗੱਲ ਹੈ, ਉਹੀ ਕਹਿਣਾ।
ਝਾਈ ਵੇਖ, ਜੇ ਹੁਣ ਪਰਮਾਤਮਾ ਨੇ ਦਿੱਤਾ ਨਾ, ਤੇ ਫੇਰ ਕੀ ਅਸੀਂ ਦੋਹਤੀ ਨੂੰ ਦੇ ਦਾਂਗੇ। ਰੱਬ ਨੇ ਉਹਦੇ ਪੈਰਾਂ ਪਿੱਛੇ ਸਾਨੂੰ ਬਹੁਤ ਕੁਛ ਦੇਣਾ ਵਾ ਤੇ ਰੱਬ ਦਿੰਦਾ ਵੀ ਪਿਆ ਵਾ। ਇੱਕ ਮਿੰਟ, ਸਾਰਾ ਤੇਰਾ ਹੀ ਹੈ ਤੇ ਤੂੰ ਹੀ ਦੇਣਾ ਵਾ, ਜੇ ਪਿਆਰ ਨਾਲ ਵੀ ਅਸੀਂ ਦੇਣਾ ਵਾ, ਤੇ ਜੇ ਤੂੰ ਗੁੱਸੇ ਨਾਲ, ਜੇ ਸਾਨੂੰ ਤੂੰ ਕਹਿੰਦੀ ਤੇ ਅਸੀਂ ਜੇ ਗੁੱਸੇ ਨਾਲ ਦਿੰਦੇ, ਉਹ ਤੇਰੀ ਆਤਮਾ ਨੂੰ ਸ਼ਾਂਤੀ ਥੋੜੀ ਪਹੁੰਚਣੀ ਹੈ। ਜੋ ਤੇਰਾ ਝਾਈ ਦਿਲ ਕਰਦਾ ਨਾ, ਤੂੰ ਸੋ ਦੇ।
ਨਹੀਂ ਧੀਏ, ਚੱਲ ਤੂੰ ਉਹਨੂੰ, ਸਿੰਮੀ ਆਂਦੀ ਨਾ, ਉਹਨੂੰ ਤੂੰ ਪੁੱਛ ਲੈ, ਜੋ ਉਹ ਕਹਿੰਦੀ ਹੈ ਨਾ, ਚੱਲ ਅਸੀਂ ਉਹਨੂੰ ਉਹੀਓ ਕੁਛ ਦੇਣਾ। ਵੇਖ, ਇੰਨੇ ਪਰਦੇਸਾਂ ਦੇ ਵਿੱਚ ਵਿਚਾਰੀ ਆਈ, ਇੰਨੇ ਸਾਲਾਂ ਪਿੱਛੋਂ ਆਈ ਹੈ, ਤੇ ਮੈਂ ਕਹਿੰਦੀ ਹਾਂ, ਚਲੋ ਕੋਈ ਗੱਲ ਨਹੀਂ ਹੈਗੀ, ਚੱਲ ਜੋ ਧੀ ਮੇਰੀ ਕਵੇ, ਮੈਂ ਦੱਸਾਂ, ਦੋਹਤਰੀ ਮੇਰੀ ਕਵੇ, ਮੈਂ ਕਹਿੰਦੀ ਹਾਂ, ਉਹਨੂੰ ਜੋ ਕੁਛ ਮੰਗੇ, ਉਹਨੂੰ ਜ਼ਰੂਰ ਦੇਣਾ ਹੀ ਦੇਣਾ।
ਝਾਈ, ਤੂੰ ਇਹ ਚੀਜ਼ ਦੀ ਟੈਨਸ਼ਨ ਨਾ ਲੈ, ਤੂੰ ਜੋ ਕਵੇਂਗੀ ਨਾ, ਅਸੀਂ ਸੋ ਦੇਵਾਂਗੇ। ਵੇ ਹੁਣ ਸਾਡੀ ਨਨਾਣ ਨਹੀਂ ਹੈਗੀ ਤੇ ਸਾਨੂੰ ਉਹਦੇ ਵਿੱਚ ਉਹਦਾ ਹੀ ਰੂਪ ਨਜ਼ਰ ਆਣ ਡਿਆ ਵਾ। ਤੇ ਤੂੰ ਇਹ ਟੈਨਸ਼ਨ ਨਾ ਲੈ ਮੇਰੀ ਮਾਂ ਮੇਰੀਏ, ਤੂੰ ਜੋ ਕਹੇਂਗੀ ਨਾ, ਅਸੀਂ ਉਹੀ ਦੇਵਾਂਗੇ। ਅਸੀਂ ਕੌਣ ਹੁੰਨੇ ਦੇਣ ਵਾਲੇ? ਪਰਮਾਤਮਾ ਬੈਠਾ। ਬਸ ਤੂੰ ਆਪਣਾ ਨਾ ਸਾਡੇ ਤੇ ਨਾ ਆਸ਼ੀਰਵਾਦ ਰੱਖ, ਰੱਬ ਸਾਨੂੰ ਦਿੰਦਾ ਰਵੇ, ਅਸੀਂ ਉਹਨਾਂ ਨੂੰ ਦਿੰਦੇ ਰਹੀਏ।
ਹਾਂ, ਚੱਲ ਠੀਕ ਹੈ।
ਜਸਬੀਰ, ਝਾਈ, ਜਸਬੀਰ ਦੀ ਆਵਾਜ਼
ਆਹੋ, ਲੱਗਦੀ ਤੇ ਸੰਜੂ। ਹਾਂ, ਲੱਗਦੀ।
ਜਸਬੀਰ, ਆ ਜਾ ਅੰਦਰ, ਬੂਹਾ ਬੰਦ ਕਰ ਆਈ।
ਆ ਵੇਖ ਭੈਣਾ।
ਆ ਜਾ, ਆ ਜਾ। ਆ ਜਾ, ਆ ਜਾ।
ਨੀ ਭੈਣੇ, ਮੇਰਾ ਤਾਂ ਲੱਕ ਬੜਾ ਦੁਖਣ ਡਿਆ ਈ ਅੱਜ।
ਉਹ ਤੇਰੀ ਸ਼ਕਲ ਤੋਂ ਹੀ ਨਜ਼ਰ, ਥੱਕੀ ਪਈ ਆ ਤੂੰ, ਹਨਾ? ਚੱਲ ਆ ਜਾ, ਬੈਠ ਜਾ। ਤੇ ਤੇਰੇ ਕੋਲ ਬੈਠ, ਮੰਜੇ ਤੇ ਨਹੀਂ ਬੈਠਾ, ਕੁਰਸੀ ਤੇ ਬਹਿ ਜਾ। ਆ ਜਾ, ਉਰੇ ਕਰ ਲੈ ਕੁਰਸੀ। ਝਾਈ, ਤੂੰ ਵੀ ਆਓ। ਚੱਲ ਸੋਈ ਕਰ।
ਝਾਈ, ਕੀ ਗੱਲ, ਘਰ ਸਭ ਠੀਕ ਠਾਕ ਤੇ ਆ? ਝਾਈ ਦੀਆਂ ਅੱਖਾਂ ਕਿਉਂ ਲਾਲ ਹੋਈਆਂ?
ਉਹ ਨਹੀਂ ਨਹੀਂ, ਵੈਸੇ ਹੀ ਹੈ।
ਵੈਸੇ ਹੀ ਆ, ਅੱਖਾਂ ਲਾਲ ਮੇਰੀਆਂ ਕੋਈ ਨਹੀਂ ਹੈਗੀਆਂ, ਠੀਕ ਹੈਗੀਆਂ ਮੈਂ। ਅੱਛਾ ਚੱਲ ਇੰਜ ਕਰਦੀ ਆ, ਮੈਂ ਚਲਦੀ ਜਰਾ, ਹੈਂ, ਹੁਣੇ ਆਨੀ ਆ ਫਿਰ ਮੈਂ।
ਚਲ ਲੇਟ ਜਾਓ ਅੰਦਰ ਜਾ ਕੇ ਤੁਸੀਂ।
ਹਾਂ, ਮੈਂ ਅੰਦਰ ਜਾ ਕੇ ਲੇਟ।
ਮੈਨੂੰ ਪੱਕਾ ਪਤਾ ਕਿ ਝਾਈ ਨੇ ਵੇਖੀਂ ਕੁਝ ਨਾ ਕੁਝ ਮੇਰੇ ਵਾਸਤੇ ਖਾਣ ਨੂੰ ਲੈ ਕੇ ਆਣਾ।
ਮੈਂ ਚੱਲੀ, ਚੱਲੀ, ਚੱਲੀ ਲੈ।
ਨਹੀਂ।
ਝਾਈ, ਮੇਰੇ ਵਾਸਤੇ ਕੁਝ, ਝਾਈ ਕੁਝ ਨਹੀਂ ਖਾਣਾ, ਬਸ ਮੈਂ ਥੋੜਾ ਜਿਹਾ ਕੰਮ ਆਈ ਸੀ। ਤੁਸੀਂ ਵੀ ਬਹਿ ਜਾਂਦੇ, ਚੰਗਾ ਸੀ ਸਗੋਂ।
ਨਹੀਂ, ਮੈਂ ਹੁਣ ਘੜੀ
ਚੱਲ ਥੋੜੀ ਲੇਟ ਜਾਂਦੇ। ਝਾਈ ਤੂੰ ਲੇਟ ਜਾ, ਮੈਂ ਆਪੇ ਬਣਾ ਲੈਣੀ ਕੁਛ।
ਚੱਲ ਠੀਕ ਹੈ।
ਆ ਜਾ ਜਸਵੀਰ, ਇੱਧਰ ਆ ਜਾ।
ਨਹੀਂ, ਠੀਕ ਆ। ਕੀ ਗੱਲ ਹੈ ਮੰਜੂ?
ਨਹੀਂ, ਮੈਂ ਕੀ ਗੱਲ ਦੱਸਾਂ, ਝਾਈ ਨਾ ਮਨ ਭਰਦੀ ਪਈ ਸੀ ਆਪਣਾ, ਸਿੰਮੀ ਨਹੀਂ ਆਈ ਹੋਈ?
ਆਹੋ।
ਤੇ ਉਹ ਝਾਈ ਜਦੋਂ ਉੱਥੇ ਤੁਰਦੀ ਫਿਰਦੀ ਊ ਤੇ ਕਹਿੰਦੇ ਮੈਨੂੰ ਆਪਣੀ ਨਾ ਕੁੜੀ ਦੀ ਯਾਦ ਬੜੀ ਆਂਦੀ, ਮੈਨੂੰ ਸਿੰਮੀ 'ਚ ਉਹੀ ਨਜ਼ਰ ਆਣ ਡਈ ਊ। ਇਹ ਕਹਿੰਦੀ ਪਈ ਸੀ। ਦੇਖ ਲੈ ਕੀ ਹੈ ਵੈਸੇ ਧੀਆਂ ਦਾ। ਤੇ ਨਾਲੇ ਝਾਈ ਨੇ ਇਹ ਗੱਲ ਛੇੜਤੀ ਆ ਕਿ ਮੰਜੂ, ਉਹਨੇ ਇਸ ਤਰ੍ਹਾਂ ਇਸ ਤਰ੍ਹਾਂ ਜਦੋਂ ਜਾਣਾ ਵੈ ਤੇ ਉਹਦੀ ਭਰਜਾਈ ਵੱਲੋਂ ਤੇ ਕੋਈ ਉਮੀਦ ਨਹੀਂ ਹੈ, ਤੈਨੂੰ ਪਤਾ ਹੀ ਹੈ, ਤੇਰੇ ਅੱਗੇ ਕੋਈ ਲੁਕਿਆ ਥੋੜੀ ਹੋਇਆ ਉਹਦਾ ਭਰਜਾਈ ਵੱਲੋਂ। ਤੇ ਮੈਂ ਕਿਹਾ ਝਾਈ ਤੂੰ ਕਿਉਂ ਟੈਨਸ਼ਨ ਲੈਣੀ ਪਈ ਐ? ਤੂੰ ਜੋ ਕਵੇਂਗੀ ਨਾ ਅਸੀਂ ਉਹਨੂੰ ਉਹੀ ਦੇਵਾਂਗੇ, ਤੂੰ ਬਸ ਇੱਕ ਵਾਰੀ ਆਵਾਜ਼ ਕੱਢ ਮੂੰਹੋਂ ਬਸ ਇਹ।
ਵੈਸੇ ਮੰਜੂ, ਇੱਕ ਗੱਲ ਈ, ਮੈਂ ਬੜੀ ਦੁਨੀਆ ਵੇਖੀ ਆ, ਪਰ ਤੇਰੇ ਵਰਗੀ ਸਮਝਦਾਰ ਨੂੰਹ ਨਹੀਂ ਮੈਂ ਵੇਖੀ।
ਚਲੋ ਭਗਵਾਨ ਬੈਠਾ।
ਨਹੀਂ ਤਾਂ ਮਾਮੀਆਂ ਪਹਿਲਾਂ ਹੀ ਕਹਿ ਦਿੰਦੀਆਂ ਆ, ਮੇਰੀ ਗੱਲ ਸੁਣ ਲਓ, ਆ ਮੇਰੇ ਕੋਲ ਨਹੀਂ ਜੀ ਕੁਝ ਦੇਣ ਲੈਣ ਹੋਇਆ, ਵੱਧ ਤੋਂ ਵੱਧ ਸੂਟ ਦੇ ਦੇਣਾ ਸੀ ਜਾਂ ਉੱਤੇ ਰੁਪਈਆ 10,000 ਤੇ ਜਾਂ 5000 ਦੇ ਦੇਣਾ ਸੀ। ਪਰ ਤੂੰ ਮਾਮੀ ਐਸੀ ਆ ਕਿ ਜਿਹੜੀ ਤੂੰ ਇਹ ਗੱਲ ਸੋਚਦੀ ਆ, ਕਿ ਜਿਹੜੀ ਇਹ ਗੱਲ ਤੂੰ ਕਹਿੰਦੀ ਆ ਕਿ ਨਹੀਂ, ਇਹ ਮੇਰੀ ਨਨਾਣ ਦਾ ਘਰ ਆ, ਇਹ ਮੇਰੀ ਦੋਹਤੀ ਦਾ ਘਰ ਆ, ਆਪਣਾ ਘਰ ਆ। ਜਦੋਂ ਨਨਾਣਾਂ ਮਰ ਮੁੱਕ ਜਾਂਦੀਆਂ ਨਾ, ਨਹੀਂ ਹਾਏ ਤਾਂ ਮਰ ਮੁੱਕਣ ਦੀ ਕੀ ਗੱਲ ਆ, ਜਿਹੜੀਆਂ ਜਿੰਦੀਆਂ ਵੀ ਨਾ ਤਦ ਵੀ ਭਰਜਾਈਆਂ ਕਹਿ ਦਿੰਦੀਆਂ ਕਿ ਜੇ ਤੁਹਾਡੀ ਮਾਂ ਮਰ ਗਈ, ਕੁਝ ਵੀ ਮਰ ਗਿਆ, ਪੇਕੇ ਖਤਮ।
ਪੁੱਛਦੀਆਂ
ਪਰ ਨਾ ਮੰਜੂ, ਜੇ ਸਿੰਮੀ ਦੀ ਮਾਂ ਚਲੀ ਗਈ ਨਾ, ਤੂੰ ਉਹ ਵੀ ਰਿਸ਼ਤਾ ਬਰਕਰਾਰ ਰੱਖਿਆ। ਦੂਜੀ ਗੱਲ, ਜਿਹੜਾ ਤੂੰ ਝਾਈ ਨੂੰ ਇਹ ਗੱਲ ਕਹਿ ਦਿੰਦੀ ਆ ਨਾ ਕਿ ਸਾਰਾ ਤੁਹਾਡਾ ਪ੍ਰਤਾਪ ਆ, ਤੁਸੀਂ ਜੋ ਮਰਜ਼ੀ ਦੇਣਾ ਦੋ, ਨਹੀਂ ਦੇਣਾ ਨਾ ਦੋ, ਮੈਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਇਹ ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਆ।
ਭੈਣ, ਉਹਨੇ ਕਿਹਦੇ ਕੋਲ ਲੈਣਾ ਝਾਈ ਨੇ? ਸਭ ਕੁਝ ਝਾਈ ਦਾ ਹੀ ਹੈ। ਅਜੇ ਵੱਡਾ ਹੀ, ਐਡੇ ਵੱਡੇ ਐਡੇ ਵੇਖ ਲੈ, ਕਿੱਡੀ ਕਿੱਡੀਆਂ ਹਵੇਲੀਆਂ ਹੀ, ਸਭ ਕੁਛ ਹੈ, ਕਿਹਦੀਆਂ ਵਾ? ਮੈਂ ਪਿੱਛੋਂ ਤੇ ਲੈ ਕੇ ਆਈ ਨਹੀਂ। ਤੇ ਝਾਈ ਜੇ ਤੇ ਉਹਦੇ ਵਿੱਚੋਂ, ਖੂਹ ਦੇ ਵਿੱਚੋਂ ਇੱਕ ਬਾਲਟੀ ਕੱਢ ਵੀ ਲਵਾਂਗੇ ਤੇ ਖੂਹ ਨੇ ਥੋੜੀ ਜਾਣੀ ਕਿ ਘਟ ਜਾਣਾ ਵਾ, ਉਹਨੇ ਤੇ ਓਡੇ ਦਾ ਓਡੇ ਹੀ ਰਹਿਣਾ ਨਾ।
ਨੀ ਭੋਲੀਏ, ਤੇਰੇ ਕੋਲ ਮੈਂ ਤਦ ਹੀ ਆ ਕੇ ਬੰਨ੍ਹੀ ਆ। ਨੀ ਤੇਰੀਆਂ ਗੱਲਾਂ ਬੜੀਆਂ ਸੋਹਣੀਆਂ ਈ।
ਨਹੀਂ ਨਹੀਂ।
ਤੇ ਤੇਰੇ ਪੈਰਾਂ ਦਾ ਪ੍ਰਤਾਪ ਹੀ ਆ।
ਉਹ ਨਹੀਂ ਕੋਈ।
ਜਿਹੜਾ ਐਸ ਘਰ ਨੂੰ ਖਜ਼ਾਨੇ ਤੇ ਖਜ਼ਾਨਾ ਦੇਈ ਜਾਂਦਾ। ਅੱਛਾ, ਛੱਡ ਇਹ ਸਾਰੀਆਂ ਗੱਲਾਂ।
ਪਰਮਾਤਮਾ ਮਿਹਰ ਕਰੇ।
ਨੀ ਤੇਰਾ ਮੁੰਡਾ ਆਇਆ ਕਿ ਨਹੀਂ ਆਇਆ ਵਿਹਲੜ?
ਹਾਏ ਨਾ ਜਸਬੀਰ, ਨਾ ਵਿਹਲੜ ਕਿਹਾ, ਉਹ ਬੜਾ ਸਿਆਣਾ ਹੋ ਗਿਆ ਏ, ਭਰਜਾਈ ਜਦੋਂ ਦੀ ਆਈ ਹੋਈ ਉਹ।
ਨੀ ਆ ਮੇਰੀ ਗੱਲ ਸੁਣ, ਆ ਭਰਾ ਕੀ ਕਰਦਾ ਸਾਡਾ ਚੋਪੜਾ?
ਆਹੋ।
ਨੀ ਸਵੇਰੇ ਸਿਰ ਮੈਂ ਵੇਖਿਆ ਆ ਪਜਾਮਾ ਇੱਥੋਂ ਤੱਕ ਟੰਗ ਕੇ ਤੇ ਜੂੰ ਲੱਗਾ ਟਰੈਕਟਰ ਧੋਣ ਤੇ ਗਾਣੇ ਲੱਗਾ ਬੋਲਣ। ਹਾਏ ਰੱਬਾ।
ਨੀ ਸ਼ੁਕਰ ਕਰ ਪਜਾਮਾ ਪਾਣ ਲੱਗ ਪਿਆ ਈ। ਉਹ ਤੇ 24 ਘੰਟੇ ਨਿੱਕਰ 'ਚ ਹੀ ਰਹਿੰਦਾ ਈ। ਤੇ ਮੈਂ ਉਹਨੂੰ ਕਹਿੰਨੀ ਹੁਣ ਨਾ ਬਨੈਣ ਨਾ ਪਾਇਆ ਕਰ, ਨੂੰਹਾਂ ਧੀਆਂ ਵਾਲਾ ਘਰ ਹੈ। ਨਾ, ਨਿਰੀ ਬਨੈਣ ਤੇ ਨਿੱਕਰ ਪਾ ਛੱਡਦਾ। ਕਹਿੰਦਾ ਮੈਨੂੰ ਚੈਨ ਆਂਦੀ ਓ। ਦੱਸ ਹੁਣ ਮੈਂ ਕੀ ਕਰਾਂ?
ਨੀ ਓਦਣ ਮੈਂ ਵੇਖਿਆ ਸਾਈਕਲ ਤੇ ਜੈਕਟ ਪਾਈ। ਨੀ ਮੈਂ ਕਿਹਾ, ਨੀ ਇਹ ਕਿਹੜਾ ਭੰਡਾਂ ਤੋਂ ਘੱਟ ਲੱਗਦਾ ਈ।
ਤੈਨੂੰ ਮੈਂ ਦੱਸਾਂ, ਉਹ ਸ਼ਦਾਈਆਂ ਵਾਲੀ ਹਰਕਤਾਂ ਕਰ ਜਾਂਦਾ ਈ ਕਿਸੇ ਵੇਲੇ। ਮੈਂ ਹੁਣ ਕੀ ਕਰਾਂ?
ਚੱਲ ਜੋ ਮਰਜ਼ੀ ਆ। ਅੱਛਾ, ਮੈਂ ਤੁਹਾਡੇ ਵੱਲੇ ਆਈ ਆ ਕਿ ਮੇਰੀ ਗੱਲ ਸੁਣ, ਆ ਜਿਹੜੇ ਮੈਂ ਤੈਨੂੰ ਦੱਸਿਆ ਸੀ ਸਾਹਿਲ ਦੇ ਰਿਸ਼ਤੇ ਬਾਰੇ।
ਕੁੜੀ ਵੱਲੋਂ?
ਹਾਂ। ਅੱਛਾ। ਉਹ ਕਾਹਲੇ ਪਏ ਹੋਏ ਆ। ਉਹ ਕਹਿੰਦੇ ਕਿ ਟਾਈਮ ਰੱਖੋ। ਮੁੰਡਾ ਤੇ ਉਹਨਾਂ ਨੂੰ ਆ ਗਿਆ ਪਸੰਦ, ਕੰਮ ਕਾਰ ਵੀ ਮੈਂ ਖੁੱਲ੍ਹ ਕੇ ਉਹਨਾਂ ਨੂੰ ਦੱਸਤਾ। ਉਹ ਕਹਿੰਦੇ ਸਾਨੂੰ ਹਰ ਇੱਕ ਚੀਜ਼ ਪਸੰਦ ਆ। ਵੇਖੋ, ਜਿੱਥੇ ਉਹ ਆਪ ਰਹਿਣ ਡੇ, ਉੱਥੇ ਸਾਡੀ ਧੀ ਨੂੰ ਰੱਖਣਗੇ, ਜਿੱਥੇ ਉਹ ਆਪ ਖਾਣ ਡੇ, ਸਾਡੀ ਧੀ ਨੂੰ ਖਾਣਗੇ। ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਆ ਕਿ ਬੱਚਿਆਂ ਨੂੰ ਕੋਈ ਐਬ ਨਹੀਂ। ਨੀ ਜਦੋਂ ਮੈਨੂੰ ਐਬ ਕਿਹਾ, ਮੈਨੂੰ ਤਾਂ ਹਾਸਾ ਆ ਗਿਆ, ਤਾਸ਼ ਦਾ ਐਬ ਈ ਇਹਨਾਂ ਨੂੰ।
ਆਏ ਨਹੀਂ, ਉਹ ਕਿਹੜਾ ਜੂਆ ਖੇਡਣ ਡਏ ਆ, ਉਹ ਵੈਸੇ ਟਾਈਮ ਪਾਸ ਆ। ਤੇ ਜਸਵੀਰ, ਰਿਸ਼ਤਾ ਤੇ ਤੂੰ ਵੀ ਲੈ ਕੇ ਆਈ ਆ, ਇੱਕ ਦੋ ਰਿਸ਼ਤੇ ਨੂੰ ਹੋਰ ਆਏ ਸਾਹਿਲ ਨੂੰ।
ਮੇਰੀ ਗੱਲ ਸੁਣ ਲਾ, ਜੋ ਮਰਜ਼ੀ ਹੋਵੇ, ਬਾਕੀਆਂ ਰਿਸ਼ਤੇ ਦਾ ਤੇ ਮੈਨੂੰ ਕੁਝ ਪਤਾ ਨਹੀਂ, ਲੇਕਿਨ ਮੇਰੇ ਰਿਸ਼ਤੇ ਨੂੰ ਨਾਂਹ ਨਹੀਂ ਕਰਨੀ ਤੂੰ।
ਪਹਿਲ ਤੇ ਪਹਿਲ ਤੈਨੂੰ ਦੇਣੀ ਐ, ਤੂੰ ਮਾੜਾ ਥੋੜੀ ਕਰਵਾਏਂਗੀ। ਮੈਂ ਤੇ ਚਾਹਨੀ ਜਿਹੜਾ ਕੱਲ੍ਹ ਹੋਣਾ, ਅੱਜ ਹੋਵੇ ਉਹਦਾ ਵਿਆਹ, ਉਹਨੂੰ ਵੀ ਥੋੜੀ ਸਮਝ ਆਵੇ। ਤੇ ਗੋਲਡੀ ਨੂੰ ਵੀ ਵੇਖ ਲੈ, ਚਾਹੇ ਭਾਵੇਂ ਜਿੱਦਾਂ ਮਰਜ਼ੀ, ਜਦ 12-12 ਵਜੇ ਤੋਂ ਪਹਿਲਾਂ ਉੱਠਦਾ ਨਹੀਂ। ਜਦੋਂ ਦੀ ਉਹਦੀ ਜਨਾਨੀ ਆਈ ਹੈ ਨਾ, ਤੇ ਥੋੜਾ ਮਰ ਜਾਣਾ ਟਾਈਮ ਸਿਰ ਉੱਠਣ ਲੱਗ ਪਿਆ ਈ। ਤੇ ਉਹ ਨਿਖੱਤਾ ਜਿਹਾ, ਉਹ ਨਿੱਕਰਾਂ ਤੋਂ ਜੀਨਾਂ ਪਾਉਣ ਲੱਗ ਪਿਆ, ਵੀ ਰੋਜ਼ ਜਾਨ ਖਾਂਦਾ ਈ। ਰੋਜ਼ ਦਾ 2-2 ਹਜ਼ਾਰ ਰੁਪਇਆ ਲੈ ਕੇ ਜੀਨਾਂ ਹੀ ਲੈ ਆਂਦਾ ਈ ਭਰਜਾਈਆਂ ਨਾਲ ਜਾ ਕੇ।
ਚੱਲ ਠੀਕ ਹੈ।
ਤੇ ਇੱਕ ਤੇ ਗੱਲ ਤੈਨੂੰ ਹੋਰ ਸੁਣਾਵਾਂ, ਭਰਜਾਈ ਕੋਲ ਚਲਾ ਗਿਆ ਗੱਡੀ ਸਿੱਖਣ ਵਾਸਤੇ। ਅੱਛਾ। ਪਤਾ ਨਹੀਂ ਉਹਨੇ ਕੀ ਕੀਤਾ, ਰਸਤੇ 'ਚ ਗੱਡੀ ਵੱਜੀ ਹੂ ਜਾਂ ਐਕਟਿਵਾ ਵੱਜੀ ਹੂ, ਮੈਨੂੰ ਦੱਸਿਆ, ਮੈਨੂੰ ਕਿਸੇ ਕੋਲੋਂ ਪਤਾ ਲੱਗਾ, ਲੁਭਾਏ ਕੋਲੋਂ। ਲੁਭਾਇਆ ਨਹੀਂ, ਉਹਦਾ ਤੇ ਭੈਣਾਂ ਭੈਣਾਂ ਤੂੰ ਕਰੀ ਜਾਨੀ ਪਈ ਆ, ਉਹਨੇ ਹਾਕੀ ਨਾਲ ਕੁੱਟ ਛੱਡਿਆ ਈ ਬੰਦਿਆਂ ਨੂੰ।
ਹਾਏ ਹਾਏ, ਨੀ ਤੇਰੀ ਨੂੰਹ ਦੀ ਤੇ ਹਾਕੀ ਬੜੀ ਮਸ਼ਹੂਰ ਈ ਗਲੀ ਵਿੱਚ।
ਆਹੋ। ਚੱਲ ਨੀ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਕਰਮਾਂ ਭਾਗਾਂ ਵਾਲੀ ਨੂੰਹ ਹੈਗੀ ਐ। ਜੋ ਅਸੀਂ ਨਹੀਂ ਕੀਤਾ, ਸਾਡੀ ਨੂੰਹ ਤੇ ਕਰੇ।
ਵਾਹ ਓਏ ਮੇਰਿਆ ਮਿੱਠਿਆ, ਆਈ ਗੱਲ, ਮਜ਼ਾ ਆ ਗਿਆ ਈ। ਹੁਣ ਗੱਡੀਆਂ ਤੇ ਲਿਸ਼ਕਣ ਗੀਆਂ, ਉੱਤੋਂ ਤੇ ਲਿਸ਼ਕਦੀਆਂ ਸੀ, ਹੁਣ ਥੱਲਿਓਂ ਵੀ ਲਿਸ਼ਕਣ ਗੀਆਂ। ਆ ਵੀ Kiran Maan, क्या हुआ? ਕਿੱਥੇ ਜਾ ਰਹੇ ਹੋ?
ਮੈਂ ਤੇ ਚੱਲੀ ਆਂ ਕਿਤੇ, ਪਰ ਆਹ ਕੀ ਬੱਚਿਆਂ ਵਾਲਾ? ਉਹ ਜਿਹੜੇ ਬੱਚੇ ਫੜ ਕੇ
ਓ ਹੋ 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 ਹੋ, ਬੱਚਿਆਂ ਵਾਲਾ।
ਉਹ ਜਿਹੜੇ ਬੱਚੇ ਫੜ ਕੇ ਇਸ ਤਰ੍ਹਾਂ ਦੌੜਦੇ ਨਹੀਂ ਹੁੰਦੇ?
ਓ ਰੁਕ ਜਾ, ਨਹੀਂ ਪਤਾ ਤੇ ਨਾ ਹੱਥ ਲਾ।
ਕੀ ਹੈਗਾ ਵਾ ਇਹ?
ਖਰਾਬ ਨਾ ਕਰ ਦੀਂ।
ਹੈ ਕੀ ਆ?
ਹੈ ਕੁਛ ਨਹੀਂ ਆ, ਆ ਵੇਖ।
ਪ੍ਰੈਸ਼ਰ ਵਾਸ਼ਰ ਹੈਗਾ ਆਪਣੇ ਕੋਲ, ਹੈਨਾ? ਉਹਦੀ ਗਨ ਇੱਥੇ ਲੱਗ ਜਾਣੀ ਆ। ਇਹ ਰੁਕ ਜਾ।
ਮੇਰੇ ਮੂੰਹ ਤੇ ਨਾ ਮਾਰ ਦਿਓ।
ਇੱਥੇ ਲੱਗ ਗਈ, ਇਹਦੇ ਵਿੱਚੋਂ ਪ੍ਰੈਸ਼ਰ ਨਿਕਲੇਗਾ। ਬਾਅਦ ਚ ਗੱਡੀ ਐਂ ਕਰਕੇ ਥੱਲਿਓਂ ਵਾਸ਼ ਹੋਏਗੀ, ਥੱਲਿਓਂ ਪੂਰੀ ਐਂ ਵਾਸ਼।
ਮਤਲਬ ਕਿ ਤੁਸੀਂ ਮੇਰੀ ਸੌਂਕਣ ਦਾ ਸਮਾਨ ਮੰਗਾਇਆ ਵਾ।
ਆਏ ਸ਼ਾਬਾਸ਼, ਆਹ ਖੜੀਆਂ ਈ ਦੋ ਦੋ, ਇੱਕ ਚਿੱਟੀ ਤੇ ਇੱਕ ਕਾਲੀ।
ਸਹੀ ਆ ਬਸ। ਤੁਹਾਨੂੰ ਤੇ ਬਸ ਨਾ ਗੱਡੀਆਂ ਦੀ ਪਰਵਾਹ ਵਾ, ਗੱਡੀਆਂ ਤੋਂ ਸਿਵਾ ਤੁਹਾਨੂੰ ਕੁਛ ਨਹੀਂ ਵੇਖਦਾ। ਬਸ ਗੱਡੀ ਸਾਫ਼ ਕਰ ਲਓ, ਗੱਡੀ ਦਾ ਆਹ ਮੰਗਾ ਲਓ, ਕਦੀ ਉਹ ਮੰਗਾ ਲਓ, ਕਦੀ ਇਹ ਉਹ, ਹੋਰ ਕੋਈ ਕੰਮ ਨਹੀਂ ਆ। ਚਲੋ ਛੱਡੋ ਇਹਨਾਂ ਨੂੰ, ਮੇਰੀ ਗੱਲ ਸੁਣੋ, ਮੈਂ ਨਾ ਚੱਲੀ ਆ ਉੱਧਰ।
ਕਿੱਧਰ?
ਮੰਮੀ ਹੋਣਾਂ ਵੱਲ। ਉਹ ਮੈਂ ਤੁਹਾਨੂੰ ਦੱਸਿਆ ਨਹੀਂ ਸੀਗਾ ਕਿ ਵੀਰੇ ਦਾ ਫੋਨ ਆਇਆ ਸੀ, ਉਹ ਆਂਦੇ ਸੀ ਆਣਾ ਵਾ, ਕੋਈ ਕੰਮ ਹੈਗਾ ਵਾ।
ਹਾਂ।
ਤੇ ਆਏ ਤੇ ਉਹ ਹੈ ਨਹੀਂ, ਉਹ ਬਿਜ਼ੀ ਹੋ ਗਏ ਥੋੜਾ ਜਿਹਾ। ਤੇ ਹੁਣ ਮੈਨੂੰ ਫੇਰ ਅੱਜ ਭਾਬੀ ਦਾ ਫੋਨ ਆ ਗਿਆ, ਉਹ ਆਂਦੇ ਚੱਲ ਵੀਰੇ ਕੋਲ ਤੇ ਆਇਆ ਨਹੀਂ ਜਾਣਾ, ਉਹ ਬਿਜ਼ੀ ਆ, ਤੇ ਤੂੰ ਆ ਜਾ। ਤੇ ਮੈਂ ਕਿਹਾ ਚਲੋ ਹੁਣ ਮੈਂ ਫ੍ਰੀ ਹੈਗੀ ਆ ਤੇ ਮੈਂ ਹੋ ਆਨੀ ਆ ਥੋੜੀ ਦੇਰ।
ਇਹ ਵੈਸੇ ਇੱਕ ਮੈਨੂੰ ਗੱਲ ਦੱਸ, ਉਹਨਾਂ ਨੂੰ ਕੰਮ ਤੇਰੇ ਨਾਲ ਹੀ ਪੈਂਦੇ, ਮੇਰੇ ਨਾਲ ਕੋਈ ਕੰਮ ਨਹੀਂ ਪੈਂਦਾ ਉਹਨਾਂ ਨੂੰ?
ਤੇ ਮੈਂ ਤੁਹਾਨੂੰ ਇਹੀ ਕਹਿਣ ਲੱਗੀ ਸੀ, ਚਲੋ ਤੁਸੀਂ ਮੈਨੂੰ ਗੱਡੀ 'ਚ ਛੱਡ ਆਓ, ਨਾਲੇ ਤੁਸੀਂ ਵੀ ਹੋ ਆਇਓ, ਇਹ 'ਚ ਕਿਹੜੀ ਗੱਲ ਆ?
ਛੱਡ ਆਓ।
ਛੱਡ ਨਹੀਂ ਆਓ, ਤੁਸੀਂ ਵੀ ਹੋ ਆਇਓ, ਇਹ 'ਚ ਕਿਹੜੀ ਗੱਲ ਆ?
ਫੋਨ ਕਰਨਗੇ ਤੇ ਜਾਣਾ, ਨਹੀਂ ਤੇ ਮੈਂ ਵੀ ਨਹੀਂ ਜਾਣਾ।
ਹਾਂ, ਬਸ ਬਸ, ਫੋਨ ਕਰਨਗੇ ਤੇ ਜਾਣਾ ਵਾ। ਜਿਹੜਾ ਸੋਹਰੇ ਦਾ ਕਰਨਾ, ਉਹ ਵੀ ਆਪਣਾ ਹੁੰਦਾ ਵਾ, ਇੰਨਾ ਨਹੀਂ ਸ਼ਰਮਾਈਦਾ ਹੁੰਦਾ ਜਾਣ ਲੱਗਿਆਂ। ਉਹਨਾਂ ਨੇ ਕਿਹੜਾ ਤੁਹਾਨੂੰ ਕੁਛ ਕਹਿ ਦੇਣਾ ਕਿ ਜੇ ਤੁਸੀਂ ਚੱਲ ਵੀ ਗਏ, ਉਹਨਾਂ ਨੇ ਕੀ ਕਹਿਣਾ, ਤੁਸੀਂ ਸਾਡੇ ਘਰ ਕਿਉਂ ਆਏ ਜੇ?
ਤੈਨੂੰ ਵੀ ਤਾਂ ਫੋਨ ਕੀਤਾ ਤਦ ਹੀ ਚੱਲੀ ਨਾ। ਮੇਰੇ ਫੋਨ 'ਚ ਕਿਹੜਾ ਇਨਕਮਿੰਗ ਕਾਲਸ ਨਹੀਂ ਹੈਗੀਆਂ, ਮੈਨੂੰ ਕਰ ਲੈਂਦੇ।
ਤੇ ਮੈਨੂੰ ਫੋਨ ਕੀਤਾ ਤੇ ਮੇਰੇ ਨਾਲ ਤੁਸੀਂ ਚੱਲ ਜਾਓਗੇ ਤਾਂ ਕੀ ਹੋ ਜਾਏਗਾ?
ਜਾ, ਜਾ।
ਮੈਂ ਚੱਲੀ ਆ ਤੇ ਫਿਰ ਮੈਂ ਸ਼ਾਮ ਤੱਕ ਆਣਾ ਵਾ ਘਰੇ, ਤੇ ਉਦੋਂ ਤੱਕ ਤੁਸੀਂ ਵੇਖ ਲਿਓ ਆਪਣਾ।
ਮੈਂ ਕੀ ਵੇਖਣਾ?
ਮੰਮੀ ਹੋਣੀ ਤੇ ਘਰ ਨਹੀਂ ਹੈਗੇ, ਮੈਂ ਚਾਹ ਚੂਹ ਦੀ ਗੱਲ ਕਰਨੀ ਆ।
ਜਾਓ, ਜਾਓ।
ਚਲੋ ਠੀਕ ਆ, ਛੱਡ ਦੋ ਹੁਣ ਇਹਨਾਂ ਨੂੰ।
ਇੰਨਾ ਹੀ ਟਾਈਮ ਪਾਸ ਕਰਨਾ ਵਾ ਹੁਣ ਮੈਂ ਸਾਰੀ ਦਿਹਾੜੀ ਕਰਨਾ ਕੀ ਹੋਰ?
ਇਹੋ ਹੀ ਕੁਛ ਕਰਦੇ ਰਹਿਣਾ।
ਇਹਦੀ ਟੈਸਟਿੰਗ ਕਰਨੀ ਨਾ ਹੁਣ, ਕਿੰਨਾ ਕੁ ਸਾਫ਼ ਹੁੰਦੀ ਥੱਲਿਓਂ ਗੱਡੀ।
ਓ ਪਲੀਜ਼, ਖਲਾਰਾ ਨਾ ਪਾਇਓ ਘਰ ਦੇ ਵਿੱਚ, ਚਿੱਕੜ ਕਰਕੇ ਰੱਖ ਦਿੰਦੇ ਜੇ। ਬਸ ਗੱਡੀਆਂ ਤੋਂ ਗੱਡੀਆਂ।
ਕਦੇ ਤੇ ਪੇਕੇ ਜਾ ਨੀ ਬੇਗਮ, ਆਵੇ ਸੁੱਖ ਦਾ ਕਦੇ ਤੇ ਪੇਕੇ ਜਾ ਨੀ ਬੇਗਮ, ਆਵੇ ਸੁੱਖ ਦਾ ਸਾਹ ਨੀ ਬੇਗਮ।
ਮੈਂ ਅੱਜ ਨਾ ਫਿਰ ਰਹਿ ਕੇ ਆਣਾ ਜੇ ਉੱਥੇ। ਮਾਰੋ, ਮਾਰੋ।
ਚੱਲ ਚੱਲ, ਇਸੇ ਬਹਾਨੇ ਸੋਈਏ ਤੇ ਸਹੀ।
ਤੁਹਾਡਾ ਨਾ ਕੋਈ ਹਾਲ ਨਹੀਂ। ਚੰਗਾ। ਇਹਨਾਂ ਦਾ ਵੀ ਨਾ ਕੋਈ ਹਾਲ ਨਹੀਂ।